ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਜੀ। ਰੱਖੜੀ ਸੇਲ ਮੇਲੇ ਦੇ ਉੱਤੇ ਜੀ ਕੈਮਰਿਕ ਕਾਟਨ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਕੈਮਰਿਕ ਕਾਟਨ ਦਾ। ਲਓ, ਸ਼ਿਵਾ ਮਿਲ ਦੀ ਕੈਮਰਿਕ ਕਾਟਨ ਹੈ ਜੀ ਇਹ, ਵਧੀਆ ਕੁਆਲਿਟੀ ਦੇ ਉੱਤੇ ਪੂਰਾ ਵਧੀਆ ਕੱਪੜਾ ਹੈਗਾ। ਮਾਰਕੀਟ 'ਚ ਵਿਕੇ 500 ਦਾ, ਵਿਕੇ 550 ਦਾ, ਸਾਡਾ ਰੇਟ ਸਿਰਫ 400 ਰੁਪਏ ਜੀ ਇਹ। 400 ਰੁਪਏ ਦੇ ਵਿੱਚ ਕੈਮਰਿਕ ਕਾਟਨ ਦਾ ਸੂਟ Bhraava Di Hatti ਦੇ ਉੱਤੇ ਰੱਖੜੀ ਸੇਲ ਮੇਲਾ ਚਾਲੂ ਹੋ ਚੁੱਕਿਆ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਨਵੇਂ ਨਵੇਂ ਕਲਰ ਤੇ ਨਵੇਂ ਨਵੇਂ ਡਿਜ਼ਾਈਨ, ਬਹੁਤ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਤੇ ਨਵੇਂ ਨਵੇਂ ਕਲਰਾਂ ਦੇ ਵਿੱਚ 400 ਰੁਪਏ ਦੇ ਵਿੱਚ ਕੈਮਰਿਕ ਕਾਟਨ ਦਾ ਸੂਟ ਕਰਤਾ ਜੀ 400 ਦਾ, Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਡਿਜ਼ਾਈਨ ਦੇਖੀ ਚੱਲੋ, ਮੀਡੀਅਮ ਡਿਜ਼ਾਈਨ ਵੀ ਆ ਗਏ ਜੀ, ਡਾਰਕ ਡਿਜ਼ਾਈਨ ਵੀ ਆ ਗਏ ਇਹਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਕੈਮਰਿਕ ਕਾਟਨ ਦਾ ਸੂਟ ਸਿਰਫ 400 ਦਾ ਕਰਤਾ ਜੀ, 400 ਦਾ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਰੱਖੜੀ ਸੇਲ ਮੇਲਾ। ਰੱਖੜੀ ਸੇਲ ਮੇਲੇ ਦੇ ਉੱਤੇ ਕੈਮਰਿਕ ਕਾਟਨ ਦਾ ਸੂਟ ਸਿਰਫ 400 ਚ ਕਰਤਾ ਜੀ। ਛੇਤੀ ਤੋਂ ਛੇਤੀ ਆ ਕੇ ਸਾਵੇਂ ਡਿਜ਼ਾਈਨ ਲੈ ਸਕਦੇ ਹੋ ਜੀ। ਸਾਵਾਂ ਡਿਜ਼ਾਈਨ ਲੈਣ ਵਾਸਤੇ ਛੇਤੀ ਪਹੁੰਚੋ, ਨਹੀਂ ਡਿਜ਼ਾਈਨ ਬਦਲ ਜਾਂਦੇ ਨੇ, ਉਹ ਖਤਮ ਹੋ ਕੇ ਹੋਰ ਨਵੇਂ ਡਿਜ਼ਾਈਨ ਆ ਜਾਂਦੇ ਨੇ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ। ਇੰਸਟਾਗ੍ਰਾਮ ਤੇ ਫੋਲੋ ਕਰੋ ਜੀ Bhraava Di Hatti ਦਾ ਚੈਨਲ ਤੇ ਇੰਸਟਾਗ੍ਰਾਮ ਦੇ ਉੱਤੇ ਸਾਡੀ ਵੀਡੀਓ ਨੂੰ ਫੋਲੋ ਕਰੋ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਉੱਤੇ ਜੀ ਕੈਮਰਿਕ ਕਾਟਨ ਨਵੇਂ ਨਵੇਂ ਡਿਜ਼ਾਈਨਾਂ ਤੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਹਰ ਇੱਕ ਡਿਜ਼ਾਈਨ ਦਿਖਾ ਰਹੇ ਹਾਂ ਤੁਹਾਨੂੰ, ਤਕਰੀਬਨ ਚਾਰ ਕਲਰਾਂ 'ਚ ਮਾਲ ਹੈ ਇਹਦੇ ਵਿੱਚ। ਸਿਰਫ 400 ਦਾ ਸੂਟ ਕਰਤਾ ਜੀ 400 ਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਨਵੇਂ ਨਵੇਂ ਰੰਗ ਤੇ ਡਿਜ਼ਾਈਨ ਦੇਖੋ ਜੀ ਕਿੰਨੇ ਵਧੀਆ ਹੈਗਾ। ਸਪੈਸ਼ਲ ਬਲੈਕ ਤੇ ਆ ਗਏ, ਸਾਰੇ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਰੇਟ ਸਿਰਫ 400 ਰੁਪਏ ਹੈ ਜੀ, ਜਿਹਦਾ ਮਾਰਕੀਟ ਰੇਟ ਆਮ 500, 550 ਹੈ ਜੀ। ਪਿਓਰ ਕੈਮਰਿਕ ਕਾਟਨ ਦਾ ਸੂਟ ਸਾਡਾ ਰੇਟ ਸਿਰਫ 400 ਰੁਪਏ ਹੈ ਜੀ। ਆਹ ਦੇਖੋ ਜੀ ਡਿਜ਼ਾਈਨ, ਵਧੀਆ ਡਿਜ਼ਾਈਨ, ਲਾਈਟ ਡਾਰਕ ਸਾਰੇ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਰੱਖੜੀ ਸੇਲ ਮੇਲਾ ਚਾਲੂ ਹੋ ਚੁੱਕਿਆ ਜੀ। ਰੱਖੜੀ ਸੇਲ ਮੇਲੇ ਦੇ ਉੱਤੇ ਡਿਜ਼ਾਈਨਿੰਗ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾ ਸਕਦੇ ਹੋ ਜੀ। Bhraava Di Hatti ਦੇ ਉੱਤੇ ਸਕਰੀਨਸ਼ਾਟ ਲੈ ਕੇ ਮੰਗਾ ਸਕਦੇ ਹੋ ਜੀ। ਇਹ ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ।
Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ, ਰੱਖੜੀ ਸੇਲ ਮੇਲਾ ਚਾਲੂ ਹੈ ਜੀ। ਡਿਜ਼ਾਈਨ ਦੇਖੀ ਚਲੋ, ਹਰ ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਤਕਰੀਬਨ ਇੱਕ ਕਲਰ ਦਿਖਾ ਰਹੇ ਹਾਂ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰਾਂ 'ਚ ਮਾਲ ਹੈਗਾ। ਛੇਤੀ ਆਓ, ਸਾਵਾਂ ਡਿਜ਼ਾਈਨ ਲੈ ਕੇ ਜਾਓ। ਛੇਤੀ ਆ ਕੇ ਸਾਵਾਂ ਡਿਜ਼ਾਈਨ ਜਾ ਸਕਦੇ ਹੋ ਜੀ। ਡਿਜ਼ਾਈਨ ਦੇਖੀ ਚਲੋ, ਸਾਰੇ ਸ਼ਾਨਦਾਰ ਡਿਜ਼ਾਈਨ ਆਏ ਜੀ, ਨਵੇਂ ਨਵੇਂ ਡਿਜ਼ਾਈਨ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਹੈ। ਕੱਪੜਾ ਪੂਰਾ ਵਧੀਆ ਜੀ, ਸ਼ਿਵਾ ਮਿਲ ਦਾ ਕੱਪੜਾ ਪੂਰਾ ਵਧੀਆ, ਕੈਮਰਿਕ ਕਾਟਨ ਹੈ ਜੀ, ਪਿਓਰ ਕੈਮਰਿਕ ਕਾਟਨ, ਜਮਾ ਜਮਾ ਪਿਓਰ ਕੈਮਰਿਕ ਕਾਟਨ ਦਿੱਤੇ ਹੈ ਜੀ ਇਹ। ਰੇਟ ਸਿਰਫ 400 ਰੁਪਿਆ। 400 ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ 400 ਦਾ ਸੂਟ ਕਰਤਾ ਜੀ ਕੈਮਰਿਕ ਕਾਟਨ ਦਾ। ਡਿਜ਼ਾਈਨ ਤਾਂ ਜੀ ਬਹੁਤ ਆਏ ਹੋਏ ਨੇ ਇਹਦੇ ਵਿੱਚ, ਬਹੁਤ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਹੈਗਾ। ਕੈਮਰਿਕ ਕਾਟਨ ਦਾ ਸੂਟ ਸਿਰਫ 400 ਦਾ ਕਰਤਾ ਜੀ, 400 ਦਾ। ਡਿਜ਼ਾਈਨ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਮਾ ਡਿਜ਼ਾਈਨ ਮੰਗਾ ਸਕਦੇ ਹੋ ਜੀ। ਸਕਰੀਨਸ਼ਾਟ ਲੈ ਕੇ ਸਾਮਾ ਡਿਜ਼ਾਈਨ ਮੰਗਾ ਸਕਦੇ ਹੋ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਕੈਮਰਿਕ ਕਾਟਨ ਦਾ ਸੂਟ ਸਿਰਫ 400 ਦਾ ਕਰਤਾ ਜੀ, 400 ਦਾ। ਡਿਜ਼ਾਈਨ ਦੇਖੋ ਕਿੰਨੇ ਸ਼ਾਨਦਾਰ ਆਏ ਨੇਗੇ। ਡਿਜ਼ਾਈਨ ਦੇਖੋ, ਸਾਰੇ ਸ਼ਾਨਦਾਰ ਡਿਜ਼ਾਈਨਾਂ ਦੇ ਮਾਲ ਪਹੁੰਚ ਚੁੱਕਿਆ ਜੀ। Bhraava Di Hatti, bus stand road, Maur Mandi. Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ, Bhraava Di Hatti, bus stand road, Maur Mandi, ਸਿਰਫ ਕੈਮਰਿਕ ਕਾਟਨ ਦਾ ਸੂਟ 400 ਦਾ ਕਰਤਾ ਜੀ, 400 ਦਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi.